ਮੋਗਾ ਦੁਨੇਕੇ ਵਿਖੇ ਬਰਗਾੜੀ ਬਠਿੰਡੇ ਤੋਂ ਨਵੇਂ ਆ ਰਹੇ ਹਾਈਵੇ ਦੇ ਨਿਰਮਾਣ ਅਧੀਨ ਫਲਾਈਓਵਰ ਪੁਲ ਦੀਆਂ ਰੋਕਾਂ ਵਿੱਚ ਫਿਰੋਜ਼ਪੁਰ ਤੋਂ ਆ ਰਹੀ ਇੱਕ ਸਵਿਫਟ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ ਹੈ, ਜਿਸ ਵਿੱਚ ਫਿਰੋਜ਼ਪੁਰ ਵਾਸੀ ਅਮਿਤ ਕੁਮਾਰ, ਜੋ ਕਿ ਨਗਰ ਨਿਗਮ ਮੋਗਾ ਦੀ ਟੈਕਸ ਬ੍ਰਾਂਚ ਵਿੱਚ ਤਾਇਨਾਤ ਹੈ, ਨੂੰ ਰਾਹਗੀਰਾਂ ਦੀ ਮਦਦ ਨਾਲ ਬਾਹਰ ਕੱਢਿਆ ਗਿਆ ਅਤੇ ਹਸਪਤਾਲ ਪਹੁੰਚਾਇਆ ਗਿਆ, ਪਰ ਉਸ ਦੀ ਨਵੀਂ ਕਾਰ ਸੜ ਕੇ ਸੁਆਹ ਹੋ ਗਈ ਹੈ। ਨੈਸ਼ਨਲ ਹਾਈਵੇ ਤੇ ਵੱਡੀ ਅਣਗਹਿਲੀ ਕਰਕੇ ਇਹ ਸੜਕ ਹਾਦਸਾ ਵਾਪਰਿਆ ਹੈ, ਕਿਉਂਕਿ ਸੜਕ ਵਿਚਕਾਰ ਰੱਖੇ ਵੱਡੇ ਵੱਡੇ ਪੱਥਰ, ਫਲੈਕਸ ਲਾਈਟਾਂ ਨਾ ਲੱਗੀਆਂ ਹੋਣ ਕਰਕੇ ਕੰਕਰੀਟ ਦੇ ਭਰੇ ਬੈਰੀਕੇਡ ਬਿਲਕੁਲ ਦਿਖਾਈ ਨਹੀਂ ਦਿੰਦੇ, ਜੋ ਕਿ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇ ਕੇ ਢੁਕਵੇਂ ਪ੍ਰਬੰਧ ਕਰਨੇ ਚਾਹੀਦੇ ਨੇ ਤਾਂ ਜੋ ਰਾਹਗੀਰਾਂ ਦੀ ਜਾਨ ਦਾ ਖੌਫ ਨਾ ਬਣ ਸਕਣ। ਮੋਗੇ ਤੋਂ ਬਿੱਟੂ ਪੁਰਵਾ ਦੀ ਰਿਪੋਰਟ।
ਅੱਜ ਫਿਰੋਜ਼ਪੁਰ ਤੋਂ ਗੱਡੀ ਆ ਰਹੀ ਸੀਗੀ ਜੀ, ਜਦੋਂ ਸਾਨੂੰ ਪਤਾ ਲੱਗਾ ਕਿ ਉਹ ਗੱਡੀ ਜਿਹੜੀ ਆ ਉਹ ਵੱਜੀ ਜੀ ਉੱਥੇ ਹਾਈਵੇ ਤੇ ਜਿਹੜਾ ਕੰਮ ਚੱਲ ਰਿਹਾ ਸੀ, ਉਹਦੇ ਪੱਥਰ ਵਿੱਚ ਪਏ ਸੀਗੇ ਜੀ। ਸਰਦਾਰ ਜਥੇਦਾਰ ਤੋਤਾ ਸਿੰਘ ਦੀ ਕੋਠੀ ਦੇ ਸਾਹਮਣੇ ਜਿਹੜਾ ਹਾਈਵੇ ਬਣਦਾ ਜੀ ਉੱਥੋਂ ਦਾ। ਤੇ ਜਦੋਂ ਉਹ ਗੱਡੀ ਵੱਜੀ ਜੀ, ਮੇਰੇ ਦੋਸਤ ਸੀਗੇ ਗੁਰਜੰਟ ਸਿੰਘ ਰਾਮੂ ਵਾਲਾ ਜੀ, ਉਹ ਮੌਕੇ ਤੇ ਖੜੇ ਸੀ। ਉਹਨਾਂ ਨੇ ਦਵਾ ਦਵ ਜਾ ਕੇ ਗੱਡੀ ਦੀ ਬਾਰੀ ਖੋਲ ਕੇ ਉਹਨੂੰ ਮੁੰਡੇ ਨੂੰ ਬਾਹਰ ਕੱਢ ਲਿਆ ਜੀ। ਉੱਥੇ ਸਾਡੇ ਉਦੋਂ ਹੀ ਦਵਾ ਦਵ ਉਹਨਾਂ ਨੇ ਮੈਨੂੰ ਫੋਨ ਕੀਤਾ, ਅਸੀਂ ਫਾਇਰ ਬ੍ਰਿਗੇਡ ਨੂੰ ਵੀ ਭੇਜਤਾ। ਅ ਸਾਡੇ ਐਸਐਚਓ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਐਸਐਚਓ ਸਾਹਿਬ, ਉਹ ਵੀ ਮੌਕੇ ਤੇ ਪਹੁੰਚ ਗਏ ਜੀ। ਉਹਨਾਂ ਨੇ ਦਵਾ ਦਵ ਜਾ ਕੇ, ਟ੍ਰੈਫਿਕ ਬਹੁਤ ਹੋ ਗਿਆ ਸੀ ਧੁੰਦ ਕਾਰਨ ਜੀ, ਉਹਨਾਂ ਨੇ ਟ੍ਰੈਫਿਕ ਨੂੰ ਕਾਬੂ ਪਾਇਆ, ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਨੂੰ ਕਾਬੂ ਪਾ ਲਿਆ ਜੀ। ਚਲੋ ਮੁੰਡੇ ਦੇ ਸੱਟ ਨਹੀਂ ਕੋਈ ਬਾਹਲੀ ਹੈਗੀ ਜੀ, ਪਰ ਗੱਡੀ ਉਹਦੀ ਸਵਿਫਟ ਸੀਗੀ ਜੀ, ਪੈਟਰੋਲ, ਜਦੋਂ ਵੱਜਣ ਸਾਰ ਹੀ ਅੱਗ ਲੱਗ ਗਈ ਤੇ ਗੱਡੀ ਸਾਰੀ ਮੱਚ ਗਈ ਜੀ। ਨੁਕਸਾਨ ਬਹੁਤ ਉਹਦਾ ਗੱਡੀ ਦਾ ਹੋ ਗਿਆ ਜੀ।